ਜਿਹੜੇ ਕੋਈ ਪਾਕਿਸਤਾਨ ਦੇ ਵਿੱਚ ਘੁੰਮਣ ਲਈ ਜਾਂਦੇ ਆ ਜਾਂ ਕਈ ਗੇੜੇ ਮਾਰ ਲੈਂਦੇ, ਤਾਂ ਹੁਣ ਇੰਡੀਆ ਦੀ ਸਰਕਾਰ ਉਹਨਾਂ ਚੋਂ ਕਈ ਬੰਦਿਆਂ ਨੂੰ ਫੜ ਫੜ ਕੇ ਇਹ ਦੱਸ ਰਹੀ ਹੈ ਵੀ ਇਹ ਜਸੂਸ ਆ, ਉੱਥੇ ਜਾ ਕੇ ਇਹ ਡਿਪਲੋਮੈਟ ਨਾਲ ਇਹਨਾਂ ਗਿਟਮਿਟ ਕਰਕੇ ਆਏ। ਤੇ ਇਦਾਂ ਹੀ ਆ ਕੁੜੀ ਹੈਗੀ ਹੈ ਜੀ, ਇਹਨੂੰ ਦੱਸਿਆ ਗਿਆ ਵੀ ਇਹ ਜਸੂਸ ਬਣ ਗਈ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਜੀ ਅਸੀਂ ਅੱਜ ਗੱਲ ਕਰਾਂਗੇ jyoti malhotra ਦੀ। ਕਿਸ ਤਰ੍ਹਾਂ jyoti malhotra ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਏ ਕਿ ਇਹ ਇੱਕ ਜਸੂਸ ਹੈ। ਹੁਣ ਹਰ ਉਹ ਬੰਦਾ ਜਿਹਨੇ ਪਾਕਿਸਤਾਨ ਦਾ ਵਿਜ਼ਿਟ ਕੀਤਾ ਤੇ ਪਾਕਿਸਤਾਨੀਆਂ ਨੂੰ ਮਿਲਿਆ ਜਾਂ ਪਾਕਿਸਤਾਨੀਆਂ ਦੇ ਨਾਲ ਉਹਦੇ ਕੰਟੈਕਟਸ ਨੇ, ਤੇ ਉਹਨਾਂ ਨੂੰ ਫੜਿਆ ਜਾਂਦਾ ਪਿਆ। ਫੜ ਫੜ ਕੇ ਇਹ ਕਿਹਾ ਜਾਂਦਾ ਪਿਆ ਕਿ ਇਹ ਪਾਕਿਸਤਾਨ ਦਾ ਜਸੂਸ ਹੈ ਤੇ ਪਾਕਿਸਤਾਨ ਦੇ ਵਾਸਤੇ ਕੰਮ ਕਰਦਾ ਹੈ। ਇਹੀ ਇਲਜ਼ਾਮ ਜਿਹੜਾ jyoti malhotra ਤੇ ਲਾਇਆ ਗਿਆ। ਕਿਹੜੀਆਂ ਚੀਜ਼ਾਂ ਸਨ ਜਿਨ੍ਹਾਂ ਦੀ ਬੇਸ ਤੇ jyoti malhotra ਨੂੰ ਇਸ ਚੀਜ਼ ਦਾ ਦੋਸ਼ੀ ਠਹਿਰਾਇਆ ਗਿਆ ਕਿ ਉਹ ਵਾਕਈ 'ਚ ਜਸੂਸ ਹੈ? ਅਜੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨੀ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ ਕਰੋ। ਤੇ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਜਿਹੜੇ ਕੋਈ ਪਾਕਿਸਤਾਨ ਦੇ ਵਿੱਚ ਘੁੰਮਣ ਲਈ ਜਾਂਦੇ ਆ ਜਾਂ ਕਈ ਗੇੜੇ ਮਾਰ ਲੈਂਦੇ, ਤਾਂ ਹੁਣ ਇੰਡੀਆ ਦੀ ਸਰਕਾਰ ਉਹਨਾਂ ਚੋਂ ਕਈ ਬੰਦਿਆਂ ਨੂੰ ਫੜ ਫੜ ਕੇ ਇਹ ਦੱਸ ਰਹੀ ਹੈ ਵੀ ਇਹ ਜਸੂਸ ਆ, ਉੱਥੇ ਜਾ ਕੇ ਇਹ ਡਿਪਲੋਮੈਟ ਨਾਲ ਇਹਨਾਂ ਗਿਟਮਿਟ ਕਰਕੇ ਆਏ। ਤੇ ਇਦਾਂ ਹੀ ਆ ਕੁੜੀ ਹੈਗੀ ਹੈ ਜੀ, ਇਹਨੂੰ ਦੱਸਿਆ ਗਿਆ ਵੀ ਇਹ ਜਸੂਸ ਬਣ ਗਈ ਸੀਗੀ ਪਾਕਿਸਤਾਨ ਦੀ ਤੇ ਗਈ ਸੀਗੀ ਘੁੰਮਣ ਤੇ ਕਾਫੀ ਗੇੜੇ ਗੂੜੇ ਮਾਰ ਕੇ ਤੇ ਬਾਅਦ ਦੇ ਵਿੱਚ ਕਹਿੰਦੇ ਪੈਸਾ ਧੇਲਾ ਵੀ ਜਿਹੜੇ ਬੰਦੇ ਫੜ ਰਹੇ ਉਹਨਾਂ ਕੋਲੇ ਵਾਹਵਾ ਹੁੰਦਾ ਤੇ ਹੋਰ ਵੀ ਗੱਲਾਂ ਬਾਤਾਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਜਸੂਸ ਬਣ ਗਏ। ਇਹ ਕਹਾਣੀ ਕਿੱਥੋਂ ਕੁ ਤੱਕ ਸਹੀ ਹੈ ਜੀ ਤੇ ਕਿੱਥੋਂ ਕੁ ਤੱਕ ਗਲਤ ਹੈ ਜੀ?
ਯੂ ਐਸ ਏ ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ ਜੀ ਐਸ ਟੀ ਟਰੱਕ ਪਰਮਿਟਸ ਨੂੰ ਕੰਟੈਕਟ ਕਰੋ ਪੰਜ ਪੰਜ ਨੌਂ ਤਿੰਨ ਅੱਠ ਨੌਂ ਸੱਤ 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 ਦੋ। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ। ਬਰਾੜ ਸਾਹਿਬ, ਇਹ ਜਿਹੜੀ ਕੁੜੀ ਫੜੀ ਗਈ ਹੈ, ਮੇਰੇ ਖਿਆਲ ਬੀਤੇ ਕੱਲ੍ਹ ਇਹਦੀ ਅਰੈਸਟ ਹੋਈ ਹੈ ਤੇ ਦੋ ਕੁ ਦਿਨ ਪਹਿਲਾਂ ਕਾਫੀ ਚਰਚਾ ਦੇ ਵਿੱਚ ਆ ਗਈ ਸੀ jyoti malhotra। Jyoti malhotra ਦੀ ਆਪਾਂ ਸ਼ੁਰੂਆਤ ਤੋਂ ਗੱਲ ਕਰਦੇ ਹਾਂ। ਇਹ ਬਰਾੜ ਸਾਹਿਬ ਪਹਿਲਾਂ ਦਿੱਲੀ ਦੇ ਵਿੱਚ ਛੋਟੀਆਂ-ਮੋਟੀਆਂ ਜੌਬਸ ਕਰਦੀ ਸੀਗੀ, ਫਿਰ ਆਉਂਦਾ ਜੀ ਕੋਵਿਡ ਉੱਨੀ ਪੰਡੈਮਿਕ ਦੇ ਵਿੱਚ ਕੋਵਿਡ ਦੀ ਜੌਬ ਖਾ ਜਾਂਦਾ, ਇਹਨੂੰ ਵਿਹਲਾ ਹੋਣਾ ਪੈਂਦਾ। ਕੰਮਕਾਰ ਕੋਈ ਵੀ ਬੰਦਾ ਛੱਡ ਨਹੀਂ ਸਕਦਾ ਜਿਹੜਾ ਬਰਾੜ ਸਾਹਿਬ ਕਿਤੋਂ ਨਾ ਕਿਤੋਂ ਪੈਸੇ ਕਮਾ ਕੇ ਜਿਹਦਾ ਗੁਜ਼ਾਰਾ ਹੁੰਦਾ, ਉਹਨੂੰ ਕੋਈ ਨਾ ਕੋਈ ਸੈਕਿੰਡ ਆਪਣਾ ਜਿਹੜਾ ਸੋਰਸ ਆਫ ਇਨਕਮ ਆ ਉਹਦੇ ਵੱਲ ਧਿਆਨ ਦੇਣਾ ਪੈਂਦਾ। jyoti malhotra ਨੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਚੈਨਲ ਬਣਾ ਲਿਆ, ਉਹਦਾ ਨਾਮ ਰੱਖਿਆ ਟਰੈਵਲ ਵਿਦ ਜੋ। ਤੇ ਫਿਰ ਬਰਾੜ ਸਾਹਿਬ ਇਹਨੇ ਜਿਹੜੀਆਂ ਕਈ ਥਾਵਾਂ ਸੀਗੀਆਂ ਘੁੰਮ ਫਿਰ ਕੇ ਉਹ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਯੂਟਿਊਬ ਦੇ ਉੱਤੇ ਵੀਡੀਓ ਵਗੈਰਾ ਪਾ ਕੇ ਇਹਨੇ ਸੋਚਿਆ ਕਿ ਚਲੋ ਇਸ ਚੀਜ਼ ਨੂੰ, ਇਸ ਕਿੱਤੇ ਨੂੰ ਹੁਣ ਆਪਣਾ ਮੁੱਖ ਕਿੱਤਾ ਬਣਾ ਲਿਆ ਜਾਵੇ। ਇਸ ਤੋਂ ਬਾਅਦ ਬਰਾੜ ਸਾਹਿਬ ਇਹ ਕਾਫੀ ਸਾਰੀਆਂ ਥਾਵਾਂ ਇਹ ਘੁੰਮੀ, ਇਹਨੇ ਸਪਿਰਚੁਅਲ ਜਰਨੀ ਵੀ ਸ਼ੁਰੂ ਕੀਤੀ, ਲੋਕਾਂ ਨੂੰ ਧਾਰਮਿਕ ਥਾਵਾਂ ਵੀ ਦਿਖਾਉਂਦੀ ਸੀ। ਇਸੇ ਦੇ ਚੱਲਦਿਆਂ ਦੋ ਹਜ਼ਾਰ ਤੇਈ ਦੇ ਵਿੱਚ ਇਹਨੇ ਸੋਚਿਆ ਕਿ ਹੁਣ ਆਪਾਂ ਪਾਕਿਸਤਾਨ ਜਾ ਕੇ ਪਾਕਿਸਤਾਨ ਦੇ ਜਿਹੜੇ ਧਾਰਮਿਕ ਥਾਂ ਹੈਗੇ ਆ, ਖਾਸ ਤੌਰ ਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀ ਕਵਰੇਜ ਕਰਕੇ ਆਉਣੇ ਆ, ਉਹ ਆਪਾਂ ਲੋਕਾਂ ਨੂੰ ਦਿਖਾਉਣੇ ਆ। ਹੋਲੀ ਸਾਈਟਸ ਇਹਨੇ ਦਿਖਾਉਣ ਦਾ ਫੈਸਲਾ ਕੀਤਾ। ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਬਰਾੜ ਸਾਹਿਬ ਇਹਨੇ ਕਿਹਾ ਕਿ ਮੈਂ ਵੀਜ਼ਾ ਲੈ ਕੇ ਪਾਕਿਸਤਾਨ ਜਾਣਾ, ਪਰ ਉਦੋਂ ਦਿੱਕਤ ਆ ਗਈ। ਵਿਸਾਖੀ ਦੇ ਤਿਉਹਾਰ ਤੇ ਬਹੁਤ ਸਾਰੇ ਲੋਕਾਂ ਨੂੰ ਵੀਜ਼ਾ ਆਲਰੇਡੀ ਦਿੱਤਾ ਜਾ ਚੁੱਕਿਆ ਸੀਗਾ। ਹਾਈ ਕਮਿਸ਼ਨ ਸੀ ਜਿਹੜਾ ਪਾਕਿਸਤਾਨ ਦਾ, ਉਹਨੂੰ ਵੀਜ਼ਾ ਕਲੀਅਰੈਂਸ ਨਹੀਂ ਦਿੱਤੀ ਗਈ ਇਹਨੂੰ ਉਹਨਾਂ ਦੇ ਵੱਲੋਂ, ਕੋਈ ਨਾ ਕੋਈ ਮਤਲਬ ਕਿ ਇਹਦੇ ਡਾਕੂਮੈਂਟ ਦੇ ਵਿੱਚ ਕੋਈ ਅੜਿੱਕਾ ਖੜ੍ਹਾ ਕਰ ਦਿੱਤਾ ਗਿਆ। ਉੱਥੇ ਬਰਾੜ ਸਾਹਿਬ ਇਹਦਾ ਕੰਟੈਕਟ ਹੁੰਦਾ ਹੈ ਅਹਿਸਾਨ ਨਾਮ ਦੇ ਇੱਕ ਬੰਦੇ ਦੇ ਨਾਮ ਨਾਲ, ਜਿਹਨੂੰ ਐਸਾ ਦਾਨਿਸ਼ ਵੀ ਜਾਣਿਆ ਜਾਂਦਾ ਹੈ। ਮਤਲਬ ਉਸ ਬੰਦੇ ਦੇ ਦੋ ਨਾਮ ਹੈ। ਦਾਨਿਸ਼ ਨੂੰ ਇਹ ਮਿਲਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ ਕੀ ਨਹੀਂ, ਪਰ ਇਹਨੂੰ ਵੀਜ਼ਾ ਮਿਲ ਜਾਂਦਾ ਉਦੋਂ ਵਿਸਾਖੀ ਦੇ ਫੈਸਟ ਤੇ ਦੋ ਹਜ਼ਾਰ ਤੇਈ ਦੇ ਵਿੱਚ, ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਜਾਣ ਦੇ ਲਈ ਵੀਜ਼ਾ ਇਹਨੂੰ ਮਿਲ ਜਾਂਦਾ ਜੀ। ਉੱਥੇ ਬਰਾੜ ਸਾਹਿਬ ਇਹ ਕਈ ਥਾਵਾਂ ਤੇ ਜਾਂਦੀ ਹੈ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਗੁਰਦੁਆਰਾ, ਡੇਰਾ ਸਾਹਿਬ ਲਾਹੌਰ ਦੇ ਵਿੱਚ। ਯੂਜ਼ਅਲੀ ਕੀ ਹੁੰਦਾ ਕਿ ਇਹ ਜਿਹੜੇ ਇੰਤਜ਼ਾਮ ਆ ਉਹ ਐਸ ਜੀ ਪੀ ਸੀ ਨੇ ਕੀਤੇ ਹੁੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਦੇ ਵੱਲੋਂ। ਪਰ ਇਸ ਵਿਜ਼ਿਟ ਤੇ ਦੱਸਿਆ ਇਹ ਜਾਂਦਾ, ਜਿਸ ਤਰੀਕੇ ਨਾਲ ਹੁਣ ਇਨਫੋਰਮੇਸ਼ਨ ਸਾਂਝੀ ਕੀਤੀ ਜਾ ਰਹੀ ਹੈ ਇੰਡੀਅਨ ਅਥਾਰਟੀਜ਼ ਦੇ ਵੱਲੋਂ, ਕਿ ਇਹਦੇ ਜਿਹੜੇ ਤਾਲੁਕਾਤ ਆ ਉਹ ਪਾਕਿਸਤਾਨੀ ਡਿਪਲੋਮੈਟਸ ਦੇ ਨਾਲ ਹੋ ਗਿਆ, ਕੁਝ ਹਾਈ ਪ੍ਰੋਫਾਈਲ ਲੋਕਾਂ ਦੇ ਨਾਲ ਹੋ ਗਿਆ, ਜਿਹਦੇ ਬਾਰੇ ਸ਼ਾਇਦ ਇਹਨੂੰ ਵੀ ਨਾ ਪਤਾ ਹੋਵੇ। ਇਹ ਆਪਾਂ ਕਹਿ ਰਹੇ ਹਾਂ ਕਿ ਸ਼ਾਇਦ ਇਹਨੂੰ ਵੀ ਆਈਡੀਆ ਨਹੀਂ ਹੋਊਗਾ ਕਿ ਉਹ I S I ਦੇ ਲੋਕ ਹੈਗੇ ਆ, ਜਾਂ ਇਹਨੂੰ ਇਹ ਇੰਨਾ ਆਈਡੀਆ ਹੀ ਨਹੀਂ ਸੀਗਾ ਕਿ ਉਹ ਲੋਕ ਇਹਦੇ ਚੈਨਲ ਦੇ ਥਰੂ ਆਪਣਾ ਜਿਹੜਾ ਪ੍ਰੋਪਾਗੈਂਡਾ ਉਹ ਫੈਲਾਉਣ ਦੇ ਵਿੱਚ ਇਹਦੀ ਮਦਦ ਲੈ ਸਕਦੇ ਆ। ਜਿਵੇਂ ਉਹ ਇਹਨੂੰ ਫੀਡ ਕਰਦੇ ਰਹੇ ਹੋਣੇ ਆ ਜਾਂ ਸੌਫਟ ਇਨਫਲੂਐਂਸ ਇਹਨੂੰ ਕੀਤਾ ਗਿਆ, ਉਵੇਂ ਅੱਗੇ ਇਹ ਇਹਨੇ ਉਹੀ ਕੰਮ ਆਪਣੀ ਆਡੀਅੰਸ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ। ਫੇਰ ਬਰਾੜ ਸਾਹਿਬ ਸਾਲ ਦੋ ਹਜ਼ਾਰ ਚੌਵੀ ਆਉਂਦਾ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਪ੍ਰੈਲ ਮਹੀਨੇ ਦੇ ਵਿੱਚ ਦੁਬਾਰਾ ਵੀਜ਼ਾ ਲੈਂਦੀ ਹੈ ਪਾਕਿਸਤਾਨ ਦੇ ਵਿੱਚ ਜਾਣ ਦੇ ਲਈ। ਉੱਥੇ ਡਿਪਲੋਮੈਟਿਕ ਲੋਕਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਇਹਦੇ ਹੋਰ ਵਧੀਆ ਰਿਲੇਸ਼ਨ ਬਣਦੇ ਆ। ਤੇ ਇਸ ਵਾਰ ਬਰਾੜ ਸਾਹਿਬ ਜਦੋਂ ਦੋ ਹਜ਼ਾਰ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਉੱਥੇ ਜਾਂਦੀ ਹੈ ਤਾਂ ਇਹ ਆਪਣਾ ਜਿਹੜਾ ਉੱਥੇ ਸਟੇ ਹੁੰਦਾ ਉਹ ਐਕਸਟੈਂਡ ਕਰਵਾ ਲੈਂਦੀ ਆ ਮਈ ਪੱਚੀ ਦੋ ਹਜ਼ਾਰ ਚੌਵੀ ਤੱਕ, ਤਕਰੀਬਨ ਇੱਕ ਮਹੀਨੇ ਦਾ ਜਿਹੜਾ, ਇੱਕ ਮਹੀਨੇ ਤੋਂ ਵੀ ਵੱਧ ਦਾ ਜਿਹੜਾ ਸਟੇ ਆ ਉਹ ਐਕਸਟੈਂਡ ਕਰਵਾ ਲਿਆ ਜਾਂਦਾ। ਸੋ ਇਹਨਾਂ ਚੀਜ਼ਾਂ ਨੂੰ ਇੰਟੈਲੀਜੈਂਸ ਦੇ ਵੱਲੋਂ ਡਿਟੇਲ ਦੇ ਵਿੱਚ ਦੇਖਿਆ ਗਿਆ, ਪਰ ਬਾਅਦ ਦੇ ਵਿੱਚ ਦੇਖਿਆ ਗਿਆ ਜਦੋਂ ਤੱਕ ਦੱਸਿਆ ਜਾ ਰਿਹਾ ਕਿ ਇਹਨੂੰ ਵਰਤ ਲਿਆ ਗਿਆ ਸੀ, ਇਹਦਾ ਇਸਤੇਮਾਲ ਕਰ ਲਿਆ ਗਿਆ ਸੀ। ਇਸ ਤੋਂ ਇਲਾਵਾ ਹਾਈ ਕਮਿਸ਼ਨ ਜਿਹੜਾ ਪਾਕਿਸਤਾਨ ਦਾ, ਜਿਹੜੀ ਦਿੱਲੀ ਦੇ ਵਿੱਚ ਉਹਨਾਂ ਦਾ ਆਫਿਸ ਹੈਗਾ, ਉਹਦੇ ਵਿੱਚ ਵੀ ਇਹਦੇ ਕਈ ਵਾਰੀ ਗੇੜੇ ਵੱਜਦੇ ਆ, ਵੱਖ-ਵੱਖ ਲੋਕਾਂ ਦੇ ਨਾਲ ਇਹਦੀ ਉੱਥੇ ਮੁਲਾਕਾਤ ਹੁੰਦੀ ਹੈ। ਕੋਈ ਇਫਤਾਰ ਪਾਰਟੀ ਹੈ ਬਰਾੜ ਸਾਹਿਬ, ਉਹ ਵੀ ਇਹਦੇ ਵੱਲੋਂ ਅਟੈਂਡ ਕੀਤੀ ਜਾਂਦੀ ਹੈ। ਇਫਤਾਰ ਪਾਰਟੀ ਦੇ ਵਿੱਚ ਜਾ ਕੇ ਇਹਦੇ ਵੱਲੋਂ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ। ਉਹ ਬੰਦਾ ਬਰਾੜ ਸਾਹਿਬ ਜਿਹਦੀ ਵੀਡੀਓ ਵਾਇਰਲ ਹੋ ਗਈ ਸੀ ਪਹਿਲਗਾਮ ਅਟੈਕ ਤੋਂ ਬਾਅਦ, ਜਿਹੜਾ ਬੰਦਾ ਤੁਸੀਂ ਦੇਖਿਆ ਹੋਣਾ ਕੇਕ ਲੈ ਕੇ ਹਾਈ ਕਮਿਸ਼ਨ ਪਾਕਿਸਤਾਨ ਦੇ ਵਿੱਚ ਜਾ ਰਿਹਾ ਸੀਗਾ, ਉਸ ਬੰਦੇ ਦੇ ਨਾਲ ਇਹਦੀ ਵੀਡੀਓ ਦੋ ਹਜ਼ਾਰ ਚੌਵੀ ਦੀ ਇੱਕ ਉਹ ਦੁਬਾਰੇ ਹਾਈਲਾਈਟ ਹੋਈ ਹੈ। ਮਤਲਬ ਕਿ ਇਹਨੂੰ ਵਰਤ ਲਿਆ ਗਿਆ ਜਾਂ ਇਹਨੂੰ ਕੋਈ ਨਾ ਕੋਈ ਪਰਕਸ, ਕੋਈ ਨਾ ਕੋਈ ਬੈਨੀਫਿਟ ਦੇ ਦਿੱਤੇ ਗਏ, ਕੋਈ ਨਾ ਕੋਈ ਫਾਈਨੈਂਸ਼ੀਅਲ ਹੈਲਪ ਕਰ ਦਿੱਤੀ ਗਈ, ਜਾਂ ਇਹਨੂੰ ਕਲੀਅਰਲੀ ਪਤਾ ਸੀਗਾ ਕਿ ਉਹਨਾਂ ਦੇ ਲਈ ਕੰਮ ਕਰ ਰਹੀ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਦੱਸਿਆ ਇਹ ਜਾ ਰਿਹਾ ਕਿ ਜਿਸ ਜਦੋਂ ਪਹਿਲਗਾਮ ਅਟੈਕ ਹੋਇਆ, ਉਦੋਂ ਬਾਅਦ ਦੀ ਇੱਕ ਵੀਡੀਓ ਵੀ ਵਾਇਰਲ ਹੋਈ, ਮੈਂ ਦੇਖੀ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਇਹ ਅੱਤਵਾਦੀਆਂ ਨੂੰ ਘੱਟ ਜ਼ਿੰਮੇਵਾਰ ਮੰਨ ਰਹੀ ਹੈ ਤੇ ਇੰਡੀਅਨ ਏਜੰਸੀਜ਼ ਨੂੰ ਵੱਧ ਜ਼ਿੰਮੇਵਾਰ ਮੰਨ ਰਹੀ ਹੈ। ਠੀਕ ਆ, ਆਵਾਜ਼ ਉਠਾਉਣੀ ਬਣਦੀ ਹੈ ਕਿ ਇੰਡੀਅਨ ਏਜੰਸੀਜ਼ ਦਾ ਫੇਲੀਅਰ ਲਿਆ, ਇੰਡੀਅਨ ਇੰਟੈਲੀਜੈਂਸ ਤੋਂ ਕਿਉਂ ਨਹੀਂ ਇੰਟਰਸੈਪਟ ਕੀਤੇ ਗਏ, ਕਿਉਂ ਨਹੀਂ ਫੜੇ ਗਏ, ਪਰ ਇਹਦੇ ਵਿੱਚ ਅੱਤਵਾਦੀਆਂ ਨੂੰ ਕਲੀਨ ਚਿੱਟ ਵੀ ਨਹੀਂ ਦਿੱਤੀ ਜਾ ਸਕਦੀ। ਸੋ ਇਸ ਸਾਰੇ ਤਾਮਝਾਮ ਤੋਂ ਬਾਅਦ ਬਰਾੜ ਸਾਹਿਬ ਇਹ ਸਾਰੀਆਂ ਕੜੀਆਂ ਇੱਕ ਇੱਕ ਕਰਕੇ ਜੋੜੀਆਂ ਗਈਆਂ ਤੇ ਇਹਨੂੰ ਆ ਜਿਹੜਾ ਕੱਲ ਬੀਤੇ ਕੱਲ ਅਰੈਸਟ ਕਰ ਲਿਆ ਗਿਆ ਜੀ।
ਬਿਲਕੁਲ ਜੀ। ਸੋ ਭਾਈ ਫਿਰ ਹੁਣ ਲੋਕ ਪਾਕਿਸਤਾਨ ਜਾਣਾ ਛੱਡ ਦੇਣਗੇ ਹੌਲੀ ਹੌਲੀ, ਆਖਣਗੇ ਭਈ ਇਹ ਹੋਰ ਹੀ ਐਵੇਂ ਕਿਸੇ ਚੱਕਰ 'ਚ ਪੈਣ ਨਾਲੋਂ ਤਾਂ ਚੰਗਾ ਵੀ ਆਪਦਾ ਇੱਥੇ ਬੈਠੇ ਰਹੋ। ਤੇ ਟੂਰਿਸਟ ਵੀ ਘੱਟ ਸਕਦੇ ਫਿਰ ਪਾਕਿਸਤਾਨ ਦੇ ਵਿੱਚ ਜਾਣ ਵਾਲੇ ਹੋਰ ਦੇਸ਼ਾਂ ਦੇ। ਆਪਾਂ ਯੂ ਐਸ ਏ ਦੀ ਗੱਲ ਕਰੀਏ, ਯੂ ਐਸ ਏ ਦਾ ਜੇ ਕੋਈ ਸਿਟੀਜ਼ਨ ਬੰਦਾ ਪਾਕਿਸਤਾਨ ਦੇ ਵਿੱਚ ਜਾਂਦਾ ਤੇ ਵੈਸੇ ਇੰਡੀਅਨ ਹੁੰਦਾ ਤਾਂ ਫਿਰ ਉਹਨੂੰ ਕੀ ਫਰਕ ਪੈ ਸਕਦਾ?
ਨਹੀਂ ਬਰਾੜ ਸਾਹਿਬ, ਇਹਦੇ ਵਿੱਚ ਦੇਖੋ ਕਿਸੇ ਹੋਰ ਟੂਰਿਸਟ ਨੂੰ ਕੋਈ ਖਤਰਾ ਨਹੀਂ। ਇੱਦਾਂ ਨਹੀਂ ਗਾ ਕਿ ਇੰਡੀਅਨ ਏਜੰਸੀਜ਼ ਨੇ ਸਾਰਿਆਂ ਨੂੰ ਹੀ ਇੰਟਰਸੈਪਟ ਕੀਤਾ, ਸਾਰਿਆਂ ਨੂੰ ਅਰੈਸਟ ਕਰ ਲਿਆ, ਇੱਦਾਂ ਦਾ ਕੁਛ ਵੀ ਨਹੀਂ ਗਾ। ਦੋ ਤਿੰਨ ਲੋਕਾਂ ਨੂੰ ਫੜਿਆ ਗਿਆ, ਉਹਨਾਂ ਦੇ ਵੀ ਕਿਉਂਕਿ ਪ੍ਰੋਪਰ ਕਨੈਕਸ਼ਨ ਐਸਟੈਬਲਿਸ਼ ਹੋਏ ਆ। ਇੱਕ ਹੋਰ ਮੁੰਡਾ ਜਿਹਦਾ ਜਿਹੜਾ ਬੜਾ ਚਰਚਿਤ ਹੋ ਰਿਹਾ ਕਿ ਉਹ ਉੱਥੇ ਗਿਆ ਸੀਗਾ, ਉੱਥੇ ਕਿਸੇ ਲੜਕੀ ਨੇ ਉਹਦੇ ਨਾਲ ਨੰਬਰ ਐਕਸਚੇਂਜ ਕਰ ਲਿਆ, ਲੜਕੀ ਨੇ ਨੰਬਰ ਐਕਸਚੇਂਜ ਕਰਨ ਤੋਂ ਬਾਅਦ ਉਹਦੇ ਨਾਲ ਗੱਲਬਾਤ ਕੀਤੀ ਹੋਣੀ ਹੈ, ਚੈਟ ਵਗੈਰਾ ਹੁੰਦੀਆਂ ਹੋਣਗੀਆਂ, ਕਿਉਂਕਿ ਉਸ ਮੁੰਡੇ ਦੀ ਉਮਰ ਉੱਨੀ ਕੁ ਸਾਲ ਹੈ ਤੇ ਉਹਦੇ ਤੋਂ ਕੋਈ ਇਨਫੋਰਮੇਸ਼ਨ ਲੈ ਲਈ ਹੋਊਗੀ। ਇਹਦੇ ਵਿੱਚ ਕੀ ਹੈ ਕਿ ਅਵੇਅਰ ਕੀਤਾ ਜਾ ਸਕਦਾ। ਵੈਸੇ ਤਾਂ ਆਪਾਂ ਦੇਖਦੇ ਹਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਾਂਦੇ ਆ, ਵਧੀਆ ਜਾਂਦੇ ਆ, ਵਧੀਆ ਵਾਪਸ ਆਉਂਦੇ ਆ, ਕਦੇ ਕਿਸੇ ਏਜੰਸੀ ਦੇ ਵੱਲੋਂ ਉਹਨਾਂ ਨੂੰ ਫੋਨ ਨਹੀਂ ਕੀਤਾ ਜਾਂਦਾ। ਪਰ ਜਿਹੜਾ ਬੰਦਾ ਜਾ ਕੇ ਉੱਥੋਂ ਦੇ ਡਿਪਲੋਮੈਟਸ ਦੇ ਨਾਲ, ਟੌਪ ਦੇ ਅਫੀਸ਼ੀਅਲ ਦੇ ਨਾਲ ਇੱਦਾਂ ਦੇ ਕਨੈਕਸ਼ਨ ਰੱਖੂਗਾ, ਗੱਲਬਾਤ ਕਰੂਗਾ, ਇੰਟਰਨਲ ਇਨਫੋਰਮੇਸ਼ਨ ਦੇਊਗਾ, ਬਰਾੜ ਸਾਹਿਬ ਉਹਦੇ ਤੇ ਤਾਂ ਕਾਰਵਾਈ ਫਿਰ ਹੋਣੀ ਹੀ ਹੋਣੀ ਹੈ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਮਈ ਦੋ ਹਜ਼ਾਰ ਚੌਵੀ ਦੇ ਵਿੱਚ ਬਰਾੜ ਸਾਹਿਬ ਕਿਸੇ ਇੱਦਾਂ ਹੀ ਰੈਂਡਮ ਟਵਿੱਟਰ ਯੂਜ਼ਰ ਨੇ ਇੱਕ ਪੋਸਟ ਰੀਟਵੀਟ ਕੀਤੀ ਸੀ, ਜਿਹਦੇ ਵਿੱਚ jyoti malhotra ਦੀ ਸਾਰੀ ਟਾਈਮਲਾਈਨ ਦੱਸੀ ਸੀਗੀ ਕਿ ਕਿਵੇਂ ਇਹ ਕੁੜੀ ਪਾਕਿਸਤਾਨ ਦੇ ਵਿੱਚ ਵਾਰ-ਵਾਰ ਗੇੜੇ ਮਾਰ ਰਹੀ ਹੈ। ਚਲੋ ਠੀਕ ਹੈ, ਜਿਸ ਬੰਦੇ ਨੂੰ ਪੈਸੇ ਬਣਦੇ ਆ YouTube video, ਜੋ ਜੋ ਕੋਈ ਯੂਟਿਊਬਰ ਬਣਦਾ ਉਹ ਮਾਰ ਸਕਦਾ ਗੇੜੇ, ਕੋਈ ਇਸ਼ੂ ਨਹੀਂ। ਪਰ ਉਹਦੇ ਵਿੱਚ ਉਹਨੇ ਕੁਝ ਹੋਰ ਚੀਜ਼ਾਂ ਐਡ ਕੀਤੀਆਂ ਸੀਗੀਆਂ ਕਿ ਦੇਖੋ ਇਹਦੇ ਗੇੜੇ ਹਾਈ ਕਮਿਸ਼ਨ ਦੇ ਵਿੱਚ ਵੀ ਵੱਜਦੇ ਆ, ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਜਿਹੜਾ ਦਿੱਲੀ ਦੇ ਵਿੱਚ ਹੈ, ਇਹਦੇ ਗੇੜੇ ਕਸ਼ਮੀਰ ਦੇ ਵਿੱਚ ਵੀ ਵੱਜਦੇ ਆ। ਸੋ ਉਹਨੇ ਉਦੋਂ ਤੋਂ ਇੱਕ ਅਲਾਰਮਿੰਗ ਚੀਜ਼ ਬਣਾਈ ਸੀ, ਇਹ ਸਾਰੀਆਂ ਡਾਟਸ ਕਨੈਕਟ ਕਰਕੇ ਕਿ ਇਹਦੇ ਉੱਤੇ ਧਿਆਨ ਰੱਖਣ ਦੀ ਲੋੜ ਆ, ਕਿਤੇ ਇਹਨੂੰ ਯੂਜ਼ ਤੇ ਨਹੀਂ ਕੀਤਾ ਜਾ ਰਿਹਾ, ਕਿਤੇ ਇਹਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਊਗਾ। ਤੇ ਉਹੀ ਗੱਲ ਬਰਾੜ ਸਾਹਿਬ ਹੁਣ ਦੱਸਿਆ ਜਾ ਰਿਹਾ ਅਥਾਰਟੀਜ਼ ਦੇ ਵੱਲੋਂ ਕਿ ਸੱਚ ਹੋਈ ਹੈ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਇਹਨਾਂ ਦੀ ਗੱਲਬਾਤ ਹੁੰਦੀ ਸੀ ਪਾਕਿਸਤਾਨ ਦੇ ਡਿਪਲੋਮੈਟਸ ਦੇ ਨਾਲ। ਇੱਥੇ ਮੈਂ ਵੇਖਿਆ ਕਿ ਜਦੋਂ ਵੀ ਇੱਕ ਬੰਦਾ ਟਰੈਵਲ ਕਰਦਾ ਹੈ ਤਾਂ ਉੱਥੇ ਜਿਹੜਾ ਲਾਈਕ ਪਾਕਿਸਤਾਨ ਦਾ ਹਾਈ ਕਮਿਸ਼ਨ ਹੈ, ਉੱਥੇ ਲਾਈਕ ਦੋਸਤੀਆਂ ਹੋ ਜਾਂਦੀਆਂ, ਠੀਕ ਹੈ। ਇੱਥੇ ਮੈਂ ਬਹੁਤ ਸਾਰੇ ਲੋਕ ਲੋਕਾਂ ਨੂੰ ਵੇਖਿਆ ਕਿ ਜਿਨ੍ਹਾਂ ਦੀ ਦੋਸਤੀ ਹੋ ਜਾਂਦੀ ਹੈ ਅਤੇ ਫਿਰ ਉਹਨਾਂ ਨੂੰ ਇਸ ਚੀਜ਼ ਦਾ ਬੜਾ ਫਾਇਦਾ ਹੁੰਦਾ ਕਿ ਉਹਨਾਂ ਨੂੰ ਵੀਜ਼ੇ ਦੇ ਵਿੱਚ ਐਡੀ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹਨਾਂ ਦੀ ਦੋਸਤੀ ਹੋਈ ਹੁੰਦੀ ਹੈ, ਚੰਗੇ ਸੰਬੰਧ ਹੁੰਦੇ ਨੇ ਅਤੇ ਇਹਦੀ ਬੇਸ 'ਤੇ ਜਿਹੜਾ ਉਹਨਾਂ ਨੂੰ ਸਮਟਾਈਮਸ ਵੀਜ਼ੇ ਦੇ ਕੰਮ ਜਿਹੜੇ ਨੇ ਉਹ ਆਰਾਮ ਨਾਲ ਹੋ ਜਾਂਦੇ ਨੇ, ਵੀਜ਼ਾ ਐਕਸਟੈਂਸ਼ਨ ਕਰਾਉਣੀ ਹੈ ਉਹ ਵੀ ਹੋ ਜਾਂਦੀ ਹੈ। ਅਤੇ ਇਹ ਗੱਲ ਕਹਿਣਾ ਕਿ ਉਹ ਕੰਟੈਕਟ ਵਿੱਚ ਸੀ ਜਾਂ ਕੋਈ ਇਨਫੋਰਮੇਸ਼ਨ ਸ਼ੇਅਰ ਕਰ ਦਿੱਤੀ, ਹਜੇ ਤੱਕ ਇਹੋ ਜਿਹਾ ਕੋਈ ਸੋਲਿਡ ਪ੍ਰੂਫ ਨਹੀਂ ਹੈ ਇੰਡੀਆ ਕੋਲ। ਲਾਈਕ ਇਹ ਚੀਜ਼ ਵੇਖ ਕੇ ਪਾਕਿਸਤਾਨੀਆਂ ਨੂੰ ਜ਼ਾਹਿਰ ਜਿਹੀ ਗੱਲ ਹੈ ਤੇ ਬਹੁਤ ਅਫਸੋਸ ਹੋਇਆ, ਕਿਉਂਕਿ ਪਾਕਿਸਤਾਨੀ ਉਸ ਕੁੜੀ ਨੂੰ ਬਹੁਤ ਪਸੰਦ ਕਰਦੇ ਪਏ ਸਨ ਅਤੇ ਇੱਥੇ ਜੀ ਲੋਕ ਗੱਲ ਕਰਦੇ ਪਏ ਨੇ ਕਿ ਉਹਨਾਂ ਦੇ ਸਬਸਕ੍ਰਾਈਬਰ ਪਹਿਲਾਂ ਇੰਨੇ ਸਨ, ਫਿਰ ਇੰਨੇ ਹੋ ਗਏ, ਫਿਰ ਇੰਨੇ ਹੋ ਗਏ। ਅਤੇ ਜ਼ਾਹਿਰ ਜਿਹੀ ਗੱਲ ਹੈ ਯਾਰ, ਪਾਕਿਸਤਾਨੋਂ ਆਈ ਸੀ ਤਾਂ ਪਾਕਿਸਤਾਨ 'ਚ ਬਹੁਤ ਵੱਡੀ ਤਾਦਾਦ 'ਚ ਲੋਕਾਂ ਨੇ ਉਹਨਾਂ ਨੂੰ ਫਾਲੋ ਕੀਤਾ। ਜਿਸ ਤਰ੍ਹਾਂ ਉਹ ਪਾਕਿਸਤਾਨ 'ਚ ਆ ਕੇ ਉਹਨਾਂ ਨੇ ਵੀਡੀਓਜ਼ ਬਣਾਈਆਂ ਸਨ, ਉਸੇ ਤਰ੍ਹਾਂ ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਵੀ ਵੀਡੀਓ ਬਣਾਈਆਂ ਸਨ। ਉਹਨਾਂ ਦੀਆਂ ਵੀ ਵੀਡੀਓਜ਼ ਤੁਸੀਂ ਉਠਾ ਕੇ ਵੇਖ ਲਓ, ਤੁਹਾਨੂੰ ਇੱਕ ਇੱਕ ਵੀਡੀਓ ਵੇਖ ਕੇ ਪਤਾ ਚੱਲੇਗਾ ਕਿ ਉਹਨਾਂ ਦਾ ਜਿਹੜਾ ਬਿਹੇਵੀਅਰ ਬੰਗਲਾਦੇਸ਼ ਦੇ ਵਿੱਚ ਸੀ, ਉਹੀ ਪਾਕਿਸਤਾਨ ਦੇ ਵਿੱਚ ਹੈ ਅਤੇ ਉਹੀ ਅਦਰ ਕੰਟਰੀਜ਼ ਦੇ ਵਿੱਚ ਹੈ। ਅਤੇ ਇਹ ਗੱਲ ਕਹਿਣਾ ਕਿ ਉਹਦੀ ਕਿਸੇ ਦੇ ਨਾਲ ਗੱਲ ਹੋਈ ਏ ਅਤੇ ਜੀ ਵਾਕਈ ਉਹ ਕੰਮ ਕਰਦੀ ਪਈ ਏ, ਅਤੇ ਇਹ ਗੱਲ ਬਿਲਕੁਲ ਬਿਲਕੁਲ ਗਲਤ ਹੈ, ਸੌ ਆਨੇ ਗਲਤ ਹੈ। ਅਤੇ ਕਿਸੇ 'ਤੇ ਇਹੋ ਜਿਹਾ ਇਲਜ਼ਾਮ ਲਾਉਣਾ ਬਹੁਤ ਬਹੁਤ ਵੱਡਾ ਗੁਨਾਹ ਹੈ ਅਤੇ ਉਹ ਵੀ ਜਸੂਸੀ ਦਾ ਇਲਜ਼ਾਮ, ਠੀਕ ਹੈ। ਕਿਉਂਕਿ ਅਸੀਂ ਜੋ ਉਹਨੂੰ ਕਰਦੇ ਵੇਖਿਆ, ਅਸ ਇਹ ਪਾਕਿਸਤਾਨ ਮੀਡੀਆ 'ਤੇ ਕਿਹਾ ਜਾਂਦਾ ਵੀ ਕਿ ਉਹ ਇੱਕ ਅਮਨ ਦੀ ਸਫੀਰ ਸੀ ਅਤੇ ਪਾਕਿਸਤਾਨ 'ਚ ਇੰਡੀਆ ਦੇ ਨਾਅਰੇ ਲਾਉਂਦੀ ਸੀ। ਅਤੇ ਅਸੀਂ ਇਹ ਚੀਜ਼ ਜਿਹੜੀ ਹੈ ਸਾਨੂੰ ਤਾਂ ਲਾਈਕ ਨਹੀਂ ਮਾੜੀ ਲੱਗੀ ਕਿ ਉਹ ਇੰਡੀਆ ਦੀ ਗੱਲ ਕਰਦੀ ਹੈ ਅਤੇ ਇੰਡੀਆ ਨੂੰ ਬਹੁਤ ਵਧੀਆ ਕਹਿੰਦੀ। ਜ਼ਾਹਿਰ ਜਿਹੀ ਗੱਲ ਹੈ, ਉਹ ਇੰਡੀਆ ਦੀ ਹੈ, ਇੰਡੀਆ ਦੇ ਨਾਲ ਉਹਨੂੰ ਪਿਆਰ ਵੀ ਹੈ ਅਤੇ ਆਪਣੀ ਕੰਟਰੀ ਨਾਲ ਤਾਂ ਸਾਰਿਆਂ ਨੂੰ ਪਿਆਰ ਹੁੰਦਾ, ਲੇਕਿਨ ਪਾਕਿਸਤਾਨ ਦੇ ਲੋਕ ਉਹਨੂੰ ਜਿਹੜਾ ਸਪੋਰਟ ਕਰਦੇ ਪਏ ਨੇ। ਹਾਲਾਂਕਿ ਇਹ ਸਪੋਰਟ ਜਿਹੜੀ ਉਹਨੂੰ ਇੰਡੀਆ ਤੋਂ ਲੱਭਣੀ ਚਾਹੀਦੀ ਸੀ, ਲੇਕਿਨ ਇੰਡੀਆ ਦੇ ਲੋਕ ਜਿਹੜਾ ਬਹੁਤ ਜ਼ਿਆਦਾ ਨਫ਼ਰਤ ਕਰਦੇ ਪਏ ਨੇ ਅਤੇ ਪਾਕਿਸਤਾਨ ਦੇ ਵੱਲੋਂ ਜਿਹੜਾ ਉਹਨੂੰ ਸਪੋਰਟ ਸ਼ੋਅ ਕਰਾਈ ਜਾਂਦੀ ਪਈ ਹੈ। ਹਜੇ ਮੈਂ ਕੱਲ੍ਹ ਜਿਹੜਾ ਇੱਕ ਵੀਡੀਓ ਵੇਖਦੀ ਪਈ ਸਾਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨੇ ਆਪਣੀ ਡਾਇਰੀ 'ਤੇ ਲਿਖਿਆ ਦਾ ਹੈ ਕਿ ਸੰਬੰਧ ਚੰਗੇ ਹੋਣੇ ਚਾਹੀਦੇ ਨੇ ਪਾਕਿਸਤਾਨ ਅਤੇ ਇੰਡੀਆ ਦੇ ਆਪਸ ਵਿੱਚ, ਜਿਹੜੇ ਬਾਰਡਰ ਨੇ, ਜੋ ਵੀ ਇਸ਼ੂਜ਼ ਨੇ ਰਿਜ਼ੋਲਵ ਹੋਣੇ ਚਾਹੀਦੇ ਨੇ। ਨਾਲ ਇਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਕਿ ਕਸੂਰ ਜਿਹੜਾ ਇੰਡੀਅਨ ਆਰਮੀ ਦਾ। ਇਹ ਚੀਜ਼ 'ਤੇ ਬਹੁਤ ਸਾਰੇ ਲੋਕ ਕਹਿੰਦੇ ਪਏ ਨੇ ਕਿ ਬਹੁਤ ਸਾਰੇ ਇੰਡੀਅਨਸ ਨੇ ਸਵਾਲ ਚੁੱਕਿਆ ਕਿ ਇੰਨੀ ਵੱਡੀ ਤਾਦਾਦ 'ਚ ਜਿਹੜੀ ਆਰਮੀ ਉੱਥੇ ਤੁਸੀਂ ਛੱਡੀ ਦੀ ਹੈ, ਉਹ ਕਿੱਥੇ ਸੀ ਜਦੋਂ ਇਹ ਪਹਿਲਗਾਮ ਦਾ ਅਟੈਕ ਹੋਇਆ? ਇੱਥੋਂ ਇਹ ਚੀਜ਼ ਸਾਫ਼ ਜ਼ਾਹਿਰ ਹੁੰਦੀ ਹੈ ਕਿ ਇਹ ਫਾਲਸ ਫਲੈਗ ਆਪਰੇਸ਼ਨ ਸੀ ਅਤੇ ਪਾਕਿਸਤਾਨ 'ਤੇ ਇਲਜ਼ਾਮ ਲਾਉਣ ਵਾਸਤੇ ਇਹਨੂੰ ਕਰਾਇਆ ਗਿਆ ਅਤੇ ਉਹਦਾ ਮੁੱਦਾ ਵੀ ਇਸ ਵਿਚਾਰੀ ਕੁੜੀ 'ਤੇ ਪਾਇਆ ਜਾਂਦਾ ਪਿਆ। ਅਤੇ ਬਹੁਤ ਬਹੁਤ ਇੰਤਹਾਈ ਅਫਸੋਸ ਦੀ ਗੱਲ ਹੈ, ਮੈਨੂੰ ਵੇਖ ਕੇ ਇੰਤਹਾਈ ਅਫਸੋਸ ਹੋਇਆ। ਅਤੇ ਕਿਹਾ ਗਿਆ ਕਿ ਉਹ ਹਾਈ ਕਮਿਸ਼ਨ ਦਾ ਜਿਹੜਾ ਈਵੈਂਟ ਸੀ ਉਹਦੇ ਵਿੱਚ ਗਈ ਉਹ, ਕਾਫੀ ਸਾਰੇ ਡਿਪਲੋਮੈਟਸ ਦੇ ਨਾਲ ਮਿਲੀ, ਤੇ ਇਸ ਚੀਜ਼ ਨੂੰ ਵੀ ਮੁੱਦਾ ਬਣਾ ਕੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਕਿ ਉਹ ਜੀ ਕਾਫੀ ਜ਼ਿਆਦਾ ਉਹਦੇ ਸੰਪਰਕ ਨੇ, ਕਾਫੀ ਜ਼ਿਆਦਾ ਕੰਟੈਕਟਸ ਨੇ ਤੇ ਇਹਦੀ ਬੇਸ 'ਤੇ ਵੀ ਉਹ ਇੱਕ ਜਸੂਸ ਉਹਨੂੰ ਕਿਹਾ ਜਾਂਦਾ ਪਿਆ। ਯਾਰ, ਕਿਸੇ ਨਾਲ ਲਾਈਕ ਮੈਂ ਕਿਸੇ ਦੇ ਨਾਲ ਮਿਲਦੀ ਹਾਂ, ਕਿਸੇ ਇੰਟਰਨੈਸ਼ਨਲ ਆਫਿਸਰ ਮਿਲਣੀ ਹਾਂ, ਠੀਕ ਹੈ, ਲਾਈਕ ਫੋਰ ਐਗਜ਼ਾਮਪਲ ਮੈਂ ਮੇਰਾ ਵੀ ਕੋਈ ਵੀਜ਼ੇ ਦਾ ਇਸ਼ੂ ਹੈ ਤੇ ਇੱਕ ਵਾਰੀ ਮਿਲਣੀ ਹੈ, ਦੋ ਵਾਰੀ ਮਿਲਣੀ ਹੈ, ਤੀਜੀ ਵਾਰੀ ਮਿਲਣੀ ਹੈ, ਠੀਕ ਹੈ। ਜਦੋਂ ਤੁਸੀਂ ਇੰਨੀ ਵਾਰੀ ਇੱਕ ਇਨਸਾਨ ਨਾਲ ਮਿਲੋ ਤਾਂ ਤੁਹਾਡੀ ਦੋਸਤੀ ਆਪਣੇ ਆਪ ਹੀ ਹੋ ਜਾਂਦੀ ਹੈ, ਠੀਕ ਹੈ। ਇਹ ਤੁਸੀਂ ਕਹੋ ਕਿ ਕੋਈ ਇੰਟੈਂਸ਼ਨਲੀ ਚੀਜ਼ ਹੁੰਦੀ ਪਈ ਹੈ, ਇਹ ਗੱਲ ਬਿਲਕੁਲ ਬਿਲਕੁਲ ਸੌ ਆਨੇ ਗਲਤ ਹੈ ਤੇ ਮੈਂ ਇਸ ਚੀਜ਼ ਨੂੰ ਬਿਲਕੁਲ ਸਪੋਰਟ ਨਹੀਂ ਕਰਦੀ ਕਿ jyoti malhotra ਜਿਹੜੀ ਇੱਕ ਜਸੂਸ ਹੈ ਤੇ ਉਹਦੀ ਡਾਇਰੀ ਦੇ ਜਿਹੜੇ ਸਫੇ ਨੇ ਉਹ ਵਿਖਾਏ ਜਾਂਦੇ ਪਏ ਸਨ ਮੀਡੀਆ 'ਤੇ, ਤੇ ਉਹਦੇ ਵਿੱਚ ਕੋਈ ਐਸਾ ਮੈਨੂੰ ਪ੍ਰੂਫ ਨਜ਼ਰ ਨਹੀਂ ਆਇਆ ਕਿ ਉਹ ਜਿਹੜੀ ਹੈ ਪਾਕਿਸਤਾਨ ਦੇ ਆਈਐਸਆਈ ਵਾਸਤੇ ਕੰਮ ਕਰਦੀ ਪਈ ਹੈ। ਯਾਰ, ਮੈਨੂੰ ਵੇਖ ਵੇਖ ਕੇ ਕਸਮ ਮੈਨੂੰ ਹਾਸਾ ਆਉਂਦਾ ਪਿਆ ਤੇ ਲੋਕੀ ਕਹਿੰਦੇ ਪਏ ਨੇ ਕਿ ਸਿੱਖ ਜਿਹੜੇ ਨੇ, ਕੋਈ ਵੀ ਜਸੂਸ ਹੋਏ ਜਿਹੜਾ ਸਿੱਖ ਹੋਏ ਭਾਵੇਂ ਮੁਸਲਿਮ ਹੋਏ, ਹਿੰਦੂ ਹੋਏ, ਜਸੂਸ ਜਸੂਸ ਹੀ ਹੁੰਦਾ। ਉਹ ਜਸੂਸ ਹੈ ਹੀ ਨਹੀਂ। ਤੇ ਤੁਸੀਂ ਪ੍ਰੂਫ ਕਰੋ ਪਹਿਲਾਂ ਫਿਰ, ਠੀਕ ਹੈ, ਸਬੂਤ ਦੇਵੋ ਤੇ ਫਿਰ ਅੱਗੇ ਗੱਲ ਕਰੋ। ਤੁਸੀਂ ਕੀ ਕਹੋਗੇ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਸ਼ਹਿਰ ਦਾ ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।